ਬੁੱਢੀ ਠਠਿਆਰੀ ਦੀ ਕੀਤੀ ਹੋਈ ਚੁਗਲੀ ਨੇ ਸਾਰੇ ਸ਼ਹਿਰ ਵਿੱਚ ਗੱਲ ਘੁਮਾ ਦਿੱਤੀ ਹੈ ਤੇ ਇਹ ਗੱਲ ਕਿਸੇ ਨੇ ਜਾ ਕੇ ਅਮਰਗੜ੍ਹ ਸ਼ਹਿਰ ਦੇ ਰਾਜੇ ਸ਼ਾਮ ਸਿੰਘ ਨੂੰ ਜਾ ਦੱਸੀ ਹੈ। ਸ਼ਾਮ ਸਿੰਘ ਉਸ ਚੁਗਲਖੋਰ ਨੂੰ ਨਾਲ ਲੈ ਕੇ ਘੋੜੇ ਉੱਤੇ ਚੜ੍ਹ ਗਿਆ, ਰਾਣੀ ਮਹਿਕ ਦੇ ਦੁਆਰ ਤੇ ਆ ਖੜ੍ਹਿਆ। ਆਓ ਅੱਗੇ ਸੁਣੀਏ। ਘੋੜੇ ਤੇ ਚੜ੍ਹ ਭੂਪ ਜੋ ਤੁਰਿਆ ਹੋਏ ਨਿਸੰਗ, ਜਾਵੇ ਰਾਣੀ ਪਾਸ ਨੂੰ ਚੁਗਲਖੋਰ ਲੈ ਸੰਗ। ਵਖਤ ਉੱਪਰੋਂ ਸ਼ਾਮ ਦਾ ਰਵੀ ਅਸਤ ਗਿਆ ਹੋਏ, ਆ ਕੇ ਪਾਸ ਮਕਾਨ ਦੇ ਦੋਵੇਂ ਗਏ ਖਲੋਏ। ਚੁਗਲਖੋਰ ਨੇ ਜ਼ੋਰ ਦੀ ਮਾਰੀ ਇੱਕ ਆਵਾਜ਼, ਖੋਲ੍ਹੋ ਆਣ ਕਵਾੜ ਨੂੰ ਖੜ੍ਹੇ ਬਾਹਰ ਮਹਾਰਾਜ। ਸੁਣ ਕੇ ਗਵਾਂਢ ਵਾਲੇ ਥਰਨ ਥਰਨ ਕਰੇ, ਕਹਿੰਦੇ ਮਹਾਰਾਜ ਆਇਆ ਇੱਥੇ ਕਿਸ ਕਾਰਨੇ। ਕੋਈ ਕਹੇ ਕੀਤੀ ਇਸ ਨਾਰ ਦੀ ਸਿਫਤ ਕਿਨੇ, ਕੋਈ ਕਹੇ ਹੁਣੇ ਹੀ ਲਿਜਾਣੀ ਸਰਕਾਰ ਨੇ। ਕੋਈ ਕਹੇ ਇਹ ਤਾਂ ਸੀ ਵਿਚਾਰੀ ਮਾਰੀ ਬਿਪਤਾ ਦੀ, ਕੋਈ ਕਹੇ ਇਹਨੇ ਪੱਟੇ ਹੋਣੇ ਕਈ ਦੁਆਰ ਨੇ। ਹੋ ਡਰਦੇ ਉਚੇਰਾ ਨਹੀਂ ਬੋਲਦੇ ਕਿਸ਼ੋਰ ਚੰਦਾ, ਡਰਦੇ ਉਚੇਰਾ ਨਹੀਂ ਬੋਲਦੇ ਕਿਸ਼ੋਰ ਚੰਦਾ। ਮੂੰਹੋਂ ਆਈ ਬਾਤ ਬਾਤ ਹੈ ਗਵਾਂਢੀ ਲੱਗੇ ਮਾਰਨੇ। ਸੁਣ ਕੇ ਆਵਾਜ਼ ਰਾਣੀ ਅੰਦਰੇ ਵਿਚਾਰ ਕਰੇ, ਇਹ ਤਾਂ ਕੋਈ ਹੋਰ ਹੀ ਆਫਤ ਆ ਗਈ ਭਾਰੀ ਐ। ਕਹਿੰਦੀ ਰਾਣੀ ਮੈਂ ਕਦੇ ਵਿਗਾੜਿਆ ਕੀ ਚੰਦਰੀ ਨੇ, ਕਰ ਦਿੱਤਾ ਨੈਣਾਂ ਤੋਂ ਤੁਰਤ ਨੀਰ ਜਾਰੀ ਐ। ਲਾਜ ਦਾ ਜਹਾਜ਼ ਮੇਰਾ ਤੂੰ ਹੀ ਪਾਰ ਲਾਉਣ ਵਾਲਾ, ਤੇਰੇ ਹੱਥ ਡੋਰ ਸਾਈਂ ਸੱਤਿਆ ਹਮਾਰੀ ਐ। ਹੋ ਬਾਤ ਨੂੰ ਮੁਕਾਵਾਂ ਕਵੀ ਆਖਦਾ ਕਿਸ਼ੋਰ ਚੰਦ, ਬਾਤ ਨੂੰ ਮੁਕਾਵਾਂ ਕਵੀ ਆਖਦਾ ਕਿਸ਼ੋਰ ਚੰਦ। ਇਤਨੇ ਨੂੰ ਦੂਸਰੀ ਆਵਾਜ਼ ਹੋਰ ਮਾਰੀ ਐ। ਆਖਰ ਰਾਣੀ ਮਹਿਕ ਦੇ ਮਨ ਮੇ ਦਹਿਸ਼ਤ ਖਾਏ, ਬਾਂਦੀ ਤਾਈਂ ਬੋਲ ਕੇ ਬੂਹਾ ਦਿਆ ਖੁਲਾਏ।
ਉੱਤਰ ਘੋੜੇ ਤੋਂ ਰੂਪ ਆਨੰਦ ਹੋ ਕੇ, ਉੱਤਰ ਘੋੜੇ ਤੋਂ ਭੂਪ ਆਨੰਦ ਹੋ ਕੇ, ਪਹੁੰਚਾ ਵਿੱਚ ਮਕਾਨ ਦੇ ਜਾਏ ਕੇ ਜੀ। ਰਾਣੀ ਮਹਿਕ ਦੇ ਨਿਗਾਹ ਦੇ ਵਿੱਚ ਪੈ ਗਈ, ਲੈ ਗਈ ਕਾਲਜੇ ਨੂੰ ਡੈਣ ਖਾਏ ਕੇ ਜੀ। ਲਈ ਸੱਤਿਆ ਖਿੱਚ ਸਰੀਰ ਵਿੱਚੋਂ, ਸੁਣੋ ਵੀਰ ਨੂੰ ਕੰਨ ਲਗਾਏ ਕੇ ਜੀ। ਕਰ ਦੇਣ ਬੇਹੋਸ਼ ਬਿਮਾਰ ਤਾਈਂ, ਸ਼ੀਸ਼ੀ ਹਸਪਤਾਲ ਸੁੰਘਾਏ ਕੇ ਜੀ। ਬਿੱਲੀ ਮਰੇ ਕੀ ਬਣੇ ਕਬੂਤਰਾਂ ਦਾ, ਜਰਾ ਦੇਖੀਏ ਖਿਆਲ ਦੌੜਾਏ ਕੇ ਜੀ। ਆਵੇ ਹੋਸ਼ ਤਾਂ ਫੇਰ ਬੇਹੋਸ਼ ਹੋਵੇ, ਆਖਰਕਾਰ ਬੈਠਾ ਨੀਵੀਂ ਪਾਏ ਕੇ ਜੀ। ਕਹਿੰਦਾ ਰਾਣੀ ਨੂੰ ਫੇਰ ਜ਼ਬਾਨ ਵਿੱਚੋਂ, ਕਿਵੇਂ ਆਈ ਤੂੰ ਦੱਸ ਸੁਣਾਏ ਕੇ ਜੀ। ਦੱਸ ਨਾਮ ਨਿਸ਼ਾਨ ਤਮਾਮ ਮੈਨੂੰ, ਕੋਈ ਬਾਤ ਨਾ ਰੱਖ ਲੁਕਾਏ ਕੇ ਜੀ। ਧੰਨ ਭਾਗ ਮੇਰੇ ਆਈ ਚੱਲ ਇੱਥੇ, ਕਹੀਂ ਝੂਠ ਨਾ ਮਨੋਂ ਬਣਾਏ ਕੇ ਜੀ। ਹੋਰ ਹਾਲ ਪਿਆਰੀਏ ਕੌਣ ਤੇਰੇ, ਹੋਰ ਨਾਲ ਪਿਆਰੀਏ ਕੌਣ ਤੇਰੇ, ਕਹੇ ਕਵੀ ਕਿਸ਼ੋਰ ਸਮਝਾਏ ਕੇ ਜੀ। ਰਾਣੀ ਹੋਏ ਲਾਚਾਰ ਉਚਾਰਦੀ ਹੈ, ਨਹੀਂ ਦੱਸਣੇ ਨੂੰ ਇਨਕਾਰ ਹੈ ਜੀ। ਮਹਾਰਾਜਿਆ ਮਹਿਕ ਦੇ ਨਾਮ ਮੇਰਾ, ਮੇਰੇ ਨਾਲ ਦੇ ਗਏ ਸ਼ਿਕਾਰ ਹੈ ਜੀ। ਮਗੂ ਰਾਜੇ ਦੀ ਪੁੱਤਰੀ ਜਾਣ ਮੈਨੂੰ, ਮੇਰਾ ਕੋਈ ਵੀ ਨਾ ਘਰ ਬਾਰ ਹੈ ਜੀ। ਮੈਨੂੰ ਜਮਨਾ ਤੀਰ ਤੋਂ ਚੱਕ ਲਿਆਂਦਾ, ਕੀਤਾ ਨਾਲ ਪਰ ਮੇਰੇ ਇਕਰਾਰ ਹੈ ਜੀ। ਸਾਡੇ ਹੋਏ ਰਜਪੂਤ ਇਹ ਸੂਰਮੇ ਹੈ, ਪੂਰੇ ਬੋਲਦੇ ਰਾਜਕੁਮਾਰ ਹੈ ਜੀ। ਮੇਰੇ ਨਾਲ ਵਾਅਦਾ ਇੱਕ ਸਾਲ ਦਾ ਹੈ, ਏਦੋਂ ਬਾਅਦ ਕਰਨਾ ਘਰ ਬਾਰ ਹੈ ਜੀ। ਹੁਣ ਤੱਕ ਉਹ ਜਾਣਦੇ ਭੈਣ ਵਾਂਗੂ, ਹੋਏ ਲਿਆਂਦੀ ਨੂੰ ਵੀਸ ਦਿਨ ਚਾਰ ਹੈ ਜੀ। ਤੈਨੂੰ ਦੱਸਿਆ ਸੱਚ ਕਿਸ਼ੋਰ ਚੰਦਾ, ਚਾਲ ਚੱਲ ਗਈ ਹੋਏ ਹੁਸ਼ਿਆਰ ਹੈ ਜੀ।